ਇੱਕ ਮੁੱਦਾ ਜਿਹੜਾ ਹੈ, is a matter of principle. ਸਿਧਾਂਤਿਕ ਤੌਰ ਤੇ ਅੱਜ ਮੈਂ ਤੁਹਾਡੇ ਕੋਲ ਆਇਆ, ਨਾ ਕਿ ਮੈਂ I am not here to defend anybody, I am not here to accuse anybody. ਇੱਕ ਬੇਸਿਕ ਜਿਹੜਾ ਮੁੱਦਾ ਹੈ, ਉਹਨੂੰ ਲੈ ਕੇ ਮੈਂ ਤੁਹਾਡੇ ਕੋਲ ਅੱਜ ਆਇਆ ਤੇ ਪੰਜਾਬ ਦੀ ਜਨਤਾ ਦੇ ਰਾਹੀਂ ਮੈਂ ਹਕੂਮਤ ਜਿਹੜੀ ਹੈ ਪੰਜਾਬ ਦੀ, ਇਹਨੂੰ ਪੁੱਛਣਾ ਚਾਹੁੰਦਾ। ਤੁਸੀਂ ਵੀ ਸਾਰੇ ਕਹੋਗੇ ਵੀ ਸੁਨੀਲ ਪਤਾ ਨਹੀਂ ਕਮਲਾ ਹੋਇਆ, ਕੀ ਗੱਲ ਹੈ। ਮੈਂ ਇੱਕ ਸਵਾਲ ਜਿਹੜਾ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ। ਭਗਵੰਤ ਮਾਨ ਜੀ, ਸਲਮਾਨ ਖਾਨ ਦੇ ਘਰ ਦੇ ਬੰਬਈ ਦੇ ਅੰਦਰ ਮੋਟਰਸਾਈਕਲ ਤੇ ਸਵਾਰ ਜਾ ਕੇ ਦੋ ਚਾਰ ਫਾਇਰ ਕੱਢ ਦਿੰਦੇ ਹੈ, ਉਹਦਾ ਮਕਸਦ ਕੀ ਹੈ? ਇਹ ਜਿਹੀ ਗੱਲ ਤਾਂ ਨਹੀਂ ਵੀ ਜਿਨ੍ਹਾਂ ਨੇ ਉਹ ਮੁੰਡੇ ਭੇਜੇ ਹੈ ਪੈਸੇ ਦੇ ਕੇ, ਵੀ ਉਹਨਾਂ ਨੂੰ ਪਤਾ ਹੈ ਵੀ ਇੱਥੋਂ ਸਲਮਾਨ ਖਾਨ ਦੇ ਗੋਲੀ ਲੱਗਣੀ ਨਹੀਂ, ਫੇਰ ਵੀ ਦੋ ਚਾਰ ਫਾਇਰ ਉੱਥੇ ਕਰਕੇ ਲੰਘ ਜਾਂਦੇ। ਬਾਅਦ ਚ ਪੂਰੇ ਹਿੰਦੁਸਤਾਨ 'ਚ ਲੱਲਾ ਲਾਲਾ ਹੋਈ ਪਈ ਰਹਿੰਦੀ ਹੈ ਵੀ ਸਲਮਾਨ ਖਾਨ ਦੇ ਉੱਤੇ ਹਮਲਾ ਹੋਇਆ, ਫਲਾਣੇ ਗੈਂਗਸਟਰ ਨੇ ਕੀਤਾ, ਇਹਨੇ ਕੀਤਾ। ਜੇ ਮੇਰਾ ਪੰਜਾਬ ਦੇ ਜਨਤਾ ਨੂੰ ਵੀ ਥੋੜਾ ਵੀ ਇਹਦੇ ਤੇ ਗੌਰ ਕਰਨ ਸਭ, ਇਹਦਾ ਪਰਪਸ ਹੈ, ਬੇਸਿਕ ਥਿਊਰੀ ਜਿਹੜੀ ਹੈ ਟੈਰਰਿਜ਼ਮ the, the aim of terrorism is to terrorize, ਆਤੰਕ ਫੈਲਾਣਾ ਹੈ, ਨਾ ਕਿ ਉਹਨਾਂ ਨੇ ਕਿੰਨੇ ਬੰਦੇ ਮਾਰਤੇ, ਕਿੰਨੇ ਨਹੀਂ। ਆਤੰਕ ਫੈਲਾਣਾ ਜਿਹੜਾ ਸਭ ਤੋਂ ਵੱਡਾ ਜ਼ਰੂਰੀ ਹੈ ਸਰ। ਉਹ ਆਤੰਕ ਫੈਲਾ ਦਿੰਦੇ ਹੈ, ਲਾ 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 ਹੋ ਗਈ ਸਾਰੇ ਹਿੰਦੁਸਤਾਨ 'ਚ ਵੀ ਲਾਰੈਂਸ ਨੇ ਜੇਲ੍ਹ 'ਚ ਬੈਠੇ ਆ, ਦੇਖੋ ਜੀ ਸਲਮਾਨ ਖਾਨ ਦੇ ਮਗਰ ਪਿਆ ਤੇ ਪੁਲਿਸ ਨੂੰ ਭਾਜੜਾਂ ਪਈਆਂ ਫਿਰਦੀਆਂ। ਪਰਪਸ ਕੀ ਹੈ? ਵੀ ਸਾਰੇ ਹਿੰਦੁਸਤਾਨ 'ਚ ਪਤਾ ਹੋ ਗਿਆ ਵੀ ਇਸ ਤੋਂ ਡਰ ਕੇ ਰਹੋ, ਸਲਮਾਨ ਖਾਨ ਵੀ ਇਸ ਤੋਂ ਨਹੀਂ ਬਚ ਸਕਦਾ। ਸਲਮਾਨ ਖਾਨ ਨੂੰ ਵੀ ਹੱਥ ਇਹਨੇ ਹੱਥ ਪਾਉਣ ਦੀ ਇਹਦੇ ਵਿੱਚ, ਜਿਹਨੂੰ ਕਹਿੰਦੇ ਨੇ power projection, it is projecting their prowess ਵੀ ਅਸੀਂ ਚਾਹੇ ਜੇਲ੍ਹ 'ਚ ਬੈਠੇ ਹਾਂ, ਪਰ ਅਸੀਂ ਸਰਕਾਰ ਨੂੰ ਟਿੱਚ ਜਾਣਦੇ ਹਾਂ, ਜਿਹਦੀ ਧੌਣ 'ਚ ਹੱਥ ਪਾਣਾ ਹੋਇਆ ਹੱਥ ਪਾ ਲਾਂਗੇ। ਅਸੀਂ ਤਾਂ ਸਲਮਾਨ ਖਾਨ ਨੂੰ ਨਹੀਂ ਛੱਡਿਆ, ਤੁਸੀਂ ਮਾਤੜ ਹੋ ਕਿ ਕਿਸ ਬਾਗ ਦੀ ਮੂਲੀ ਹੋ। ਮੈਂ ਭਗਵੰਤ ਮਾਨ ਜੀ ਨੂੰ ਇਸ਼ਾਰਾ ਇਸ ਕਰਕੇ ਕਹਿ ਰਿਹਾ, ਭਗਵੰਤ ਮਾਨ ਜੀ, ਜਿਹੜੇ ਅੱਜ ਕੱਲ ਨਾਮ ਵੱਜਦੇ ਐ ਪੰਜਾਬ ਦੇ ਅੰਦਰ ਟੈਰਰਿਸਟ ਦੇ, ਚਾਹੇ ਲਾਰੈਂਸ ਹੈ, ਚਾਹੇ ਜੱਗੂ ਹੈ, ਚਾਹੇ ਉਹ ਗੋਲਡੀ ਹੈ, ਹੋਰ ਵੀ ਹੋਣੇ ਕਈ, ਇਹ ਬਾਹਲੇ ਅਖਬਾਰਾਂ 'ਚ ਇਹਨਾਂ ਦੇ ਨਾਂ ਆਉਂਦੇ ਐ। ਉਹਨਾਂ ਟੈਰਰਿਸਟ ਇਹਨਾਂ ਨੂੰ, ਗੈਂਗਸਟਰਸ ਨੂੰ ਤੁਸੀਂ ਖਤਮ ਤਾਂ ਕੀ ਕਰੋਗੇ, ਤੁਸੀਂ ਉਹਨਾਂ ਤੋਂ ਸਿੱਖ ਲਿਆ ਹਿਸਾਬ ਕਿਤਾਬ। What I'm saying is, ਜਿਹੜਾ ਮੈਂ ਇਲਜ਼ਾਮ ਲਾ ਰਿਹਾ ਸਾਹਿਬ, ਆ ਸਰਕਾਰ ਜਿਹੜੀ ਹੈ ਗੈਂਗਸਟਰਸ ਨੂੰ ਖਤਮ ਕਰਨ ਦੀ ਬਜਾਏ ਸਰਕਾਰ ਆਪਣੇ ਆਪ ਇੱਕ ਗੈਂਗ ਦੇ ਤੌਰ ਤੇ, ਇੱਕ ਗੈਂਗਸਟਰ ਦੇ ਤੌਰ ਤੇ ਕੰਮ ਕਰ ਰਹੀ ਹੈ। ਆ ਜਿਹੜਾ ਇੱਕ ਪੋਲੀਟੀਕਲ ਗੈਂਗਸਟਰਸ, ਪੋਲੀਟੀਕਲ ਗੈਂਗ ਬਣਿਆ ਬੈਠਾ ਹੈ, ਉਸ ਗੈਂਗ ਦੇ ਤਹਿਤ ਇਹਨਾਂ ਨੇ ਇੱਕ ਸੁਨੇਹਾ ਲਾਤਾ, Ranjit Singh Gill ਨੇ ਉੱਤੇ ਕੋਈ ਵਿਜੀਲੈਂਸ ਰੇਡ ਨਹੀਂ, ਉਹ ਤਾਂ ਇੱਕ ਪਟਾਕੇ ਵਾਲੀ ਗੱਲ ਹੈ, ਬਾਹਰ ਜਾਂਦੇ ਦੋ ਚਾਰ ਫਾਇਰ ਕੱਢ ਦਿਓ ਜੀ। ਪਰ ਸਾਰਿਆਂ ਨੂੰ ਇੱਕ ਖਬਰ ਹੋ ਗਈ ਪੰਜਾਬ ਦੇ ਅੰਦਰ ਵੀ ਜਿਹੜਾ ਕੋਈ ਵੀ ਇਹਨਾਂ ਦੀ ਮਰਜ਼ੀ ਦੇ ਖਿਲਾਫ ਕਿਸੇ ਪਾਰਟੀ 'ਚ ਜੁਆਇਨ ਕਰੂਗਾ, ਕੋਈ ਖਾਂਦੇ ਪੀਂਦੇ ਘਰ ਵਾਲਾ ਹੈ, ਤੇ ਆ ਰੇਡ ਤਿਆਰ ਲਈ ਲਓ ਸਾਹਿਬ। ਇਸ ਗੱਲ ਦਾ ਜਵਾਬ ਭਗਵੰਤ ਮਾਨ ਜੀ ਦੇ ਦੇਣ। ਤੇ ਅੱਜ ਜਿਹੜੇ ਕਹਿੰਦੇ ਐ ਵੀ ਪ੍ਰਧਾਨ ਤੇ ਵਰਕਿੰਗ ਪ੍ਰਧਾਨ ਤੇ ਕਿਵੇਂ ਹੱਕ 'ਚ ਬੋਲੀ ਜਾਂਦੇ ਐ, ਉਹਨਾਂ ਦੀ ਵੀ ਮੈਂ ਗੱਲ ਕਰੂੰਗਾ, ਪਰ ਮੈਨੂੰ ਇਸ ਗੱਲ ਦਾ ਜਵਾਬ ਦੇ ਦੇਣ ਵੀ ਤੁਸੀਂ ਆਹ ਜਿਹੜਾ ਕੀ ਕੰਮ ਫੜਿਆ ਹੈ, ਤੁਸੀਂ ਲੋਕਾਂ ਨੂੰ ਡਰਾ ਕੇ, is it not against democracy? ਕਿਸੇ ਬੰਦੇ ਨੇ ਫੈਸਲਾ ਕਰ ਲਿਆ ਮੈਂ ਬੀਜੇਪੀ ਜੁਆਇਨ ਕਰਨੀ ਹੈ, ਉਹਦੀ political is a political personality ਹੈ। ਉਹ ਪਹਿਲਾਂ ਅਕਾਲੀ ਦਲ 'ਚ ਸੀਗਾ, ਉੱਥੇ ਨਹੀਂ ਉਹਨਾਂ ਨੂੰ ਲੱਗਿਆ ਵੀ ਇਹ ਆਪਸ 'ਚ ਲੜੀ ਜਾਂਦੇ ਐ ਤੇ ਅਸੀਂ ਕਿਸੇ ਹੋਰ ਪਾਸੇ ਜਾ ਵੜੀਏ, ਤੇ ਉਹਦੀ ਮਰਜ਼ੀ ਦੇ ਖਿਲਾਫ ਪਤਾ ਨਹੀਂ ਇਹਨਾਂ ਨੂੰ ਕੀ ਚੋਗਾ ਪਾ ਜਾਣਾ, I don't know, ਵੀ ਆਹ ਸੀਟ ਖਾਲੀ ਹੋ ਜੂਗੀ, ਤੁਹਾਨੂੰ ਸੀਟ ਇੱਥੇ ਲੜਾ ਦਿਆਂਗੇ ਜੀ, ਇਹ ਕਰਾ ਦਿਆਂਗੇ। ਨਹੀਂ ਗੱਲ ਬਣੀ, ਉਹਨਾਂ ਨੇ ਇੱਧਰਲੇ ਪਾਸੇ ਆ ਗਏ। ਉਹਨਾਂ ਦੇਖ ਲਿਆ ਪੰਜਾਬ ਦੇ ਅੰਦਰ ਤਾਂ ਚੜ੍ਹਤ ਬੀਜੇਪੀ ਦੀ ਹੋ ਰਹੀ ਹੈ, ਇੱਧਰਲੇ ਪਾਸੇ ਆ ਗਏ ਸਭ। ਉਹਨਾਂ ਦੀ ਆਪਣੀ ਸੂਝ-ਬੂਝ ਹੈ ਜਿਹਨੂੰ ਲੈ ਕੇ ਉਹਨਾਂ ਨੇ ਫੈਸਲਾ ਕੋਈ ਲਿਆ, ਤੇ ਉਹਦੇ ਉੱਤੇ ਜਾ ਕੇ ਇਸ ਕਿਸਮ ਦਾ ਦਬਾਅ ਪਾਣਾ, ਤੇ ਜਿਹੜੀਆਂ ਗੱਲਾਂ ਨੂੰ ਇਹ ਸਾਰੇ ਆ ਕਹਿ ਰਹੇ ਹੈ ਵੀ ਬੜੇ ਹੈ ਕਿ ਜੀ ਬੋਲ ਰਹੇ ਹੈ। ਮੈਂ ਇੱਕ ਮਿੰਟ, ਮੇਰਾ ਇੱਕ ਦੇ ਨਾਲ ਸਵਾਲ ਹੈ ਵੀ ਭਗਵੰਤ ਮਾਨ ਜੀ, ਤੁਸੀਂ ਨਾਲ ਆ ਵੀ ਕਿਹਾ ਸੀਗਾ ਵੀ ਆ ਜਿਹੜੀ ਕਰਪਸ਼ਨ ਹੈ ਇਨ ਐਨੀ ਫਾਰਮ, ਜਿਹੜੀ ਠੱਗੀਆਂ ਹੋ ਰਹੀਆਂ, it is a cancer, cancer ਦੀ ਬਿਮਾਰੀ ਹੈ, ਕੈਂਸਰ ਨੂੰ ਕੱਢਣਾ ਪਊਗਾ, ਇਹਦਾ ਕੈਮੋਥੈਰੇਪੀ ਕਰਨੀ ਪਊਗੀ। ਤੇ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਕੈਂਸਰ ਤਾਂ ਡਿਟੈਕਟ ਹੋਇਆ ਪਿਆ ਸੀਗਾ, ਨਵਾਂ ਡਿਟੈਕਟ ਤਾਂ ਭਾਲ ਰਹੇ ਹੋ ਤੁਸੀਂ, ਹੋਰ ਇਨਵੈਸਟੀਗੇਸ਼ਨ ਕਰੋਗੇ, ਡਾਕਟਰ ਕੋਲ ਜਾਂਦੇ ਰਹੋ, ਟੈਸਟ ਕਰਾਓ, ਕੋਈ ਵੀ ਟੈਸਟ ਕਰਾ ਲਓ ਸਾਹਿਬ। ਜਿਹੜਾ ਇੱਥੇ ਜਿਹੜਾ ਸਾਰੇ ਤੋਂ ਜ਼ਿਆਦਾ ਫਿੱਟ ਹੈ ਪਰਮਿੰਦਰ ਜੀ, ਮੇਰੇ ਕੋਲ ਬਰਾੜ ਸਾਹਿਬ ਜੋ ਜੋ ਰੋਜ਼ ਜਾਂਦੇ ਆ ਜਿਮ, ਇਹਨਾਂ ਦਾ ਕਰਾ ਦਈਏ, ਕੋਈ ਨਾ ਕੋਈ ਨੁਕਸ ਨਾ ਜੇ ਵੀ ਕੱਢ ਦੇਣਗੇ, ਕਿਸੇ ਦਾ ਕਰਾ ਦਿਓ। ਮੈਂ ਤਾਂ ਕਹਿੰਦਾ ਜਿਹੜਾ ਭਾਲੀ ਬੈਠੇ ਸੀ ਕੈਂਸਰ, ਉਹ ਕੈਂਸਰ ਸੀਗਾ ਅਰੋੜਾ ਸਾਹਿਬ ਦਾ। ਅਰੋੜਾ ਸਾਹਿਬ ਦਾ ਕੈਂਸਰ ਡਿਟੈਕਟ ਹੋ ਗਿਆ ਸੀਗਾ, ਉਹਦੇ ਤੇ ਕੈਮੋਥੈਰੇਪੀ ਕਿਉਂ ਨਹੀਂ ਕੀਤੀ ਤੁਸੀਂ? ਨਵਾਂ ਪੇਸ਼ੈਂਟ ਭਾਲ ਲਿਆ ਵੀ Ranjit Singh Gill ਦੇ ਜਾ ਕੇ ਆਪਰੇਸ਼ਨ ਕੈਮੋਥੈਰੇਪੀ ਕਰਨ ਲੱਗੇ, ਅਰੋੜਾ ਸਾਹਿਬ ਦਾ ਕਿਉਂ ਨਹੀਂ ਕੀਤਾ? ਸੌਰੀ, ਹਾਂ ਹਾਂ ਅਰੋੜਾ ਦੀ, ਹਾਂਜੀ, ਨਹੀਂ ਨਹੀਂ ਸਾਹਿਬ, ਮੈਂ ਸੌਰੀ, ਮੈਂ ਮਾਫੀ ਚਾਹੂੰਗਾ, ਅਮਨ ਅਰੋੜਾ ਜੀ ਐਵੇਂ ਬੈਠੇ ਬਿਦਕੀ ਜਾਂਦੇ ਹੋਣ ਵੀ Sunil jhakhar ਮੇਰੇ ਮਗਰ ਪਿਆ। ਨਹੀਂ ਸਾਹਿਬ, ਉਹ ਮੈਂ ਕਿਹਾ ਉਹੀ ਕਰਨ ਲੱਗਾ, ਸੌਰੀ, ਤੁਹਾਡੇ ਰਾਹੀਂ ਅਗਰ ਦੇਖ ਰਹੇ ਅਮਨ ਅਰੋੜਾ ਜੀ, ਨਹੀਂ ਤੁਸੀਂ ਟਵੀਟ ਪਾਇਆ ਕਰੋ ਮੇਰੇ ਖਿਲਾਫ, ਕੋਈ ਨਹੀਂ, ਮੈਂ ਐਵੇਂ ਇੰਨੀ ਇੰਨੀ ਛੋਟੀ ਸੋਚ ਨਹੀਂ ਵੀ ਤੁਸੀਂ ਟਵੀਟ ਪਾ ਤਾਂ ਮੈਂ ਤੁਹਾਡੇ ਮਗਰ ਡਾਂਗ ਲੈ ਕੇ ਤੁਰ ਪਿਆ। ਨਹੀਂ, ਮੈਂ ਤਾਂ ਸੰਜੀਵ ਅਰੋੜਾ ਜੀ ਦੀ ਗੱਲ ਕਰੀ ਜਾਂਦਾ ਸਾਹਿਬ।
ਸੌਰੀ ਮਾਨ ਸਾਹਿਬ ਜਾਂ ਕੋਈ ਦੂਜੇ ਅਰੋੜਾ ਸਾਹਿਬ ਦੇ ਕਦੇ ਦਿਲ ਨੂੰ ਚੁੱਭ ਗਈ ਹੋਵੇ ਗੱਲ, ਮੈਂ ਤਾਂ ਅੱਜ ਤਾਈਂ ਉਹਨਾਂ ਦਾ ਨੰਬਰ ਵੀ ਕਿਤੇ ਕਿ ਆ ਗਿਆ ਤਾਂ ਉਹਨਾਂ ਦਾ ਵੀ ਕਰਾਂਗੇ, ਪਰ ਅੱਜ ਤਾਈਂ ਤਾਂ ਮੈਂ ਸੰਜੀਵ ਅਰੋੜਾ ਜੀ ਦੀ ਗੱਲ ਕਰੀ ਜਾਂਦਾ। ਸੰਜੀਵ ਅਰੋੜਾ ਸਾਹਿਬ ਦਾ ਤਾਂ ਕੈਂਸਰ ਡਿਟੈਕਟ ਹੋ ਗਿਆ ਸੀਗਾ। ਕੱਲਾ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਵੀ ਈਡੀ ਨੇ ਰੇਡ ਮਾਰੀ ਸੀਗੀ, ਉਹ ਕੈਂਸਰ ਦੇ ਤਾਂ ਜਿਹੜੇ ਲੱਛਣ ਹੈ ਪਹਿਲਾਂ ਹੀ ਆ ਗਏ ਸੀਗੇ। ਦੋ ਹਜ਼ਾਰ ਸੋਲਾਂ ਦੇ ਅੰਦਰ ਸੇਬੀ ਜਿਹੜੀ ਹੈ, ਆ ਜਿਹੜੇ ਸਟਾਕ ਐਕਸਚੇਂਜ ਵਾਲੇ ਹੈ, ਇਹਨਾਂ ਨੇ ਫਰਾਡ ਡਿਕਲੇਅਰ ਕਰਤਾ ਸੀਗਾ ਵੀ ਇਹਨਾਂ ਦਾ ਜਿਹੜਾ ਹੈ fraudulent ways and means and severe punishment should be as a ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਕੰਮ ਇਹਨਾਂ ਤੇ ਨਾ ਕਰਨਾ ਪਏ ਦੋ ਹਜ਼ਾਰ ਸੋਲਾਂ ਦੇ ਬਾਅਦ। ਤੇ ਬਿਆਨ ਜਦੋਂ ਜਿਹੜੇ ਕੱਲ, ਹੁਣ ਮੈਂ ਅਮਨ ਅਰੋੜਾ ਜੀ ਦੀ ਗੱਲ ਕਰਨਾ, ਕੱਲ ਬਹੁਤ ਤੱਤੇ ਹੋਏ ਫਿਰਦੇ ਸੀਗੇ, ਉਹਨਾਂ ਨੇ ਸਭ ਤੋਂ ਪਹਿਲਾਂ ਆਇਆ ਵੀ Sunil jhakhar ਕੀ ਬੋਲੀ ਜਾਂਦਾ। ਜਦੋਂ ਅੱਠ ਸੱਤ ਅਕਤੂਬਰ ਨੂੰ ਇਹਨਾਂ ਦੇ ਰੇਡ ਪਈ ਹੈ ਦੋ ਹਜ਼ਾਰ ਚੌਵੀ ਤੇ, ਮੈਂ ਬਿਆਨ ਪੜ੍ਹ ਰਿਹਾ ਸਾਹਿਬ, Supremo Arvind Kejriwal termed the raid as a politically motivated attack by the Modi government. ਉਸ ਬੰਦੇ ਤੇ ਰੇਡ ਪਈ ਸਾਹਿਬ ਜਿਹਨੂੰ ਸੇਬੀ ਨੇ ਆਲਰੇਡੀ ਜੱਜਮੈਂਟ ਪਾਸ ਕੀਤੀ ਹੋਈ ਉਹਦੇ ਖਿਲਾਫ, ਕਿ ਉਹਨਾਂ ਦੇ ਸੀਏ ਦੇ ਖਿਲਾਫ ਵੀ ਉਹਨਾਂ ਨੇ ਫਰਾਡੂਲੈਂਟ ਮੀਨਸ ਨਾਲ ਪ੍ਰਾਪਰਟੀਆਂ ਦਿਖਾਤੀਆਂ ਬਣਾ ਕੇ ਸ਼ੇਅਰ ਹੋਲਡਰਸ ਨੂੰ ਗੁੰਮਰਾਹ ਕਰਕੇ ਆਪਦੇ ਸ਼ੇਅਰ ਦੀ ਵੈਲਿਊ ਵਧਾ ਲਈ ਇਹਨਾਂ ਨੇ, ਇਹ ਰਿਤੇਸ਼ ਪ੍ਰਾਪਰਟੀ ਵਾਲਿਆਂ ਨੇ। ਮੈਂ ਨਹੀਂ ਕਹਿ ਰਿਹਾ, ਉਹ ਸਾਰੇ I have all the documents with me, ਉਹ ਮੈਂ ਤੁਹਾਨੂੰ ਸਾਰੇ ਡਿਸਟ੍ਰੀਬਿਊਟ ਵੀ ਕਰ ਦਾਂਗੇ। ਆ ਸੇਬੀ ਦੀ ਜਿਹੜੀ ਜੱਜਮੈਂਟ ਆ ਰਹੀ ਸਾਹਿਬ, ਆ ਸੇਬੀ ਦੀ ਜੱਜਮੈਂਟ ਹੈ ਸਾਹਿਬ। ਸੇਬੀ ਦੋ ਹਜ਼ਾਰ ਅਠਾਰਾਂ ਤਰੀਕ ਦੀ ਖਬਰ ਹੈ। Financial statement of Ritesh Properties and Industry Bhushan, proprietor of Bhushan Agarwal and Company, was found to have violated norms related to fraudulent trade practices, fraudulent misrepresentation regarding the pooling of land, ਆ pooling of land. ਇਹ ਸ਼੍ਰੀਮਾਨ ਜੀ ਸਾਰੇ ਮਾਹਿਰ ਹੈ ਸਾਹਿਬ। Pooling of land and collaboration agreement with us Ansal Township and Projects Limited. ਆ ਸਾਹਿਬ ਆ ਆ ਜਿਹੜੀ ਜਿਨ੍ਹਾਂ ਤੇ ਜਿਸ ਗੱਲ ਤੋਂ ਰੇਡ ਪਈ ਸੀ, ਇਸ ਗੱਲ ਤੋਂ ਰੇਡ ਪਈ ਸੀ ਸਾਹਿਬ, ਦੋ ਹਜ਼ਾਰ ਸੋਲਾਂ ਦਾ ਜਿਨ੍ਹਾਂ ਤੇ ਇਹਨਾਂ ਦੇ ਖਿਲਾਫ ਹੋਇਆ ਸੀਗਾ। ਤੇ ਇਹਨਾਂ ਦੇ ਉੱਤੇ ਕਰਨ ਦੀ ਬਜਾਏ ਹੁਣ ਕਹਿ ਰਹੇ ਆ ਵੀ Sunil jhakhar ਤੇ ਸ਼ਰਮਾ ਜੀ ਕਿਉਂ ਬੋਲ ਰਹੇ ਹੈ। ਆ ਉਹਨਾਂ ਨੇ ਕਿਹਾ, "Today we are conducting an E D raid on Sanjeev Arora. Before this they arrested me, Sanjay Singh, Manish Sisodia, Satyendra Jain, Vijay Nair, Vaibhav." ਸਾਰਿਆਂ ਦੇ ਨਾਮ ਤੁਸੀਂ ਲੈ ਤੇ ਸਾਹਿਬ, ਸਾਰੇ ਡੇਢ ਡੇਢ ਸਾਲ ਕੱਟ ਕੇ ਆਏ ਹੈ। ਉਦੋਂ ਇਹ ਕਹਿ ਰਹੇ ਸੀਗੇ, "This is not an investigation against corruption. It is clearly an orchestrated attempt by the Prime Minister to crush our party." ਤੇ ਕੱਲੇ ਕੇਜਰੀਵਾਲ ਸਾਹਿਬ ਨਹੀਂ ਬੋਲੇ ਸਾਹਿਬ, ਸਾਰੀ ਦੀ ਸਾਰੀ ਪਾਰਟੀ ਮੈਦਾਨ 'ਚ ਉਤਰੀ ਆਈ, ਕਿਉਂਕਿ ਕੰਮ ਬਹੁਤ ਵੱਡਾ ਸਾਹਿਬ, ਇਕਤਾਲੀ ਏਕੜ ਤੋਂ ਜ਼ਿਆਦਾ ਜਗ੍ਹਾ ਹੈ ਜਿਸ 'ਚ ਉਹਨਾਂ ਨੇ ਵਲਿਆ ਉਹਨੂੰ ਸਾਰੇ ਨੂੰ। ਇੰਡਸਟਰੀਅਲ ਪਲਾਟ ਸੀਗਾ, ਉਹ ਕਿਸੇ ਵੰਡਰ ਮਿਲਕ ਵਾਲਿਆਂ ਨੂੰ ਦਿੱਤਾ ਸੀਗਾ, ਇਹਨਾਂ ਨੇ ਬਾਅਦ 'ਚ ਉਹ ਚੱਕ ਕੇ ਆਪਦੇ ਜੋ ਉਹਦੇ ਚ ਗਰੁੱਪ ਹਾਊਸਿੰਗ ਬਣਾ ਲਈ। ਫਿਰ ਕਹਿੰਦੇ ਆ ਜੀ, in at another press conference, senior A A P leader and former Delhi Chief Minister Manish Sisodia said, "Today, in a bid to destroy A A P, Arvind Kejriwal and our leaders, the Prime Minister's pet agency E D has raided the home of Sanjeev Arora ji." ਇਹਦੇ ਨਾਲ ਵੀ ਨਹੀਂ ਨਿਬੜਿਆ। ਫਿਰ ਕਹਿੰਦੇ, senior A A P leader and Rajya Sabha M P Sanjay Singh accused the Prime Minister. ਸਭ ਤੁਹਾਡੇ ਦੇ ਜਦੋਂ ਆਂਚ ਆ ਜੇ, ਉਦੋਂ ਦਾ ਪੋਲੀਟੀਕਲ ਵੈਂਡੇਟਾ ਹੋ ਜਾਂਦਾ ਹੈ। ਤੇ ਜਿਹੜੇ ਬੰਦੇ ਨੇ ਰਾਤ ਨੂੰ ਪਾਰਟੀ ਜੁਆਇਨ ਕੀਤੀ, ਸਵੇਰੇ ਅਜੇ ਮੂੰਹ ਹੀ ਨਹੀਂ ਧੋਤਾ ਹੋਣਾ, ਉਸ ਤੋਂ ਪਹਿਲਾਂ ਤੁਸੀਂ ਉਹਨਾਂ ਦੇ ਘਰੇ ਜਾ ਕੇ ਵੜ ਗਏ। ਕੀ ਮਸਲਾ ਕੀ ਸੀਗਾ ਸਾਹਿਬ? ਕੋਈ ਦੱਸੂਗਾ ਤਾਂ ਸਹੀ ਇਹਨਾਂ ਤੋਂ, ਆਹ ਤਾਂ ਦੱਸੇ। It is basically ਸਾਹਿਬ, ਇੱਕ ਗੈਂਗਸਟਰ ਦੇ ਤਰੀਕੇ ਨਾਲ ਕੰਮ ਕਰ ਰਹੀ ਹੈ ਸਰਕਾਰ, ਇੱਕ ਗੈਂਗ ਦੇ ਤਰੀਕੇ ਨਾਲ। ਭਗਵੰਤ ਮਾਨ ਜੀ, ਇੱਥੇ ਮੁੱਛਾਂ ਨੂੰ ਤਾਅ ਦੇਣ ਵਾਲੇ ਪੰਜਾਬੀ ਵਸਦੇ ਐ। ਇੱਥੇ ਬਾਂਹ ਮਰੋੜਨ ਨਾਲ ਕੰਮ ਨਹੀਂ ਚੱਲ ਸਕਦਾ। ਕਿਤੇ ਹੋਰ ਜਾ ਕੇ ਚੱਲ ਚੱਲਦਾ ਨਾ, ਪੰਜਾਬ 'ਚ ਬਾਂਹ ਮਰੋੜਨ ਨਾਲ ਰਾਜਨੀਤੀ ਨਹੀਂ ਹੁੰਦੀ। ਇੱਥੇ ਤਾਂ ਮੁੱਛਾਂ ਨੂੰ ਮਰੋੜ ਕੇ ਰੱਖਦੇ ਆ ਲੋਕ। ਇਸ ਕਰਕੇ ਤੁਸੀਂ ਆਪਣਾ ਉਸ ਹਿਸਾਬ ਨਾਲ ਕੰਮ ਕਰੋ। ਪਰ ਕਿਉਂ ਹੋਇਆ ਜੋ ਕੁਛ ਹੈ? It seems like ਵੀ ਇਹਨਾਂ ਨੂੰ ਰਾਜਨੀਤਿਕ ਮੰਤਵ ਨਾਲ ਪਕੜਿਆ ਗਿਆ ਹੈ। ਆਹ ਤਾਂ ਇੱਕ ਕਾਰਨ ਹੈ ਸਾਹਿਬ। ਇਸ ਤੋਂ ਵੀ ਜਿਹੜਾ ਵੱਡਾ ਕਾਰਨ ਹੈ, ਪਿਛਲੇ ਜਦੋਂ ਦਾ ਇਹਨਾਂ ਨੇ ਇਹ ਪੰਗਾ ਛੇੜ ਲਿਆ ਲੈਂਡ ਪੂਲਿੰਗ ਵਾਲਾ, ਵਕਤ ਨੂੰ ਪਈ ਖੜੀ ਆਮ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਦੀ ਸਰਕਾਰ ਨੂੰ ਤਾਂ ਕੀ ਹੈ, ਭਗਵੰਤ ਮਾਨ ਜੀ ਦਾ ਆਪਦਾ ਜਿਸ ਤਰ੍ਹਾਂ ਉਹਦਾ ਆਪਦਾ ਜਿਵੇਂ ਚੱਲੀ ਜਾਂਦਾ ਸ਼ੁਗਲ ਮੇਲਾ ਕਰੀ ਜਾਂਦੇ ਸਾਹਿਬ। ਉਹਨਾਂ ਨੇ ਤਾਂ ਠੇਕੇ ਤੇ ਦੇ ਰੱਖੀ ਹੈ ਪੰਜਾਬ ਸਰਕਾਰ ਕੇਜਰੀਵਾਲ ਸਾਹਿਬ ਨੂੰ ਵੀ ਚਲਾਓ ਜੀ, ਤਾਂ ਸਾਨੂੰ ਤਾਂ ਠੇਕਾ ਦੇ ਦਿਓ, ਆਹ ਮੇਰੀ ਕੁਰਸੀ ਹੈ, ਮੇਰੀ ਆ ਕੋਠੀ ਹੈ, ਆਹ ਨਾ ਛੇੜਿਓ, ਮੇਰੇ ਵਾਲੇ ਨਾਲ ਵਾਲੇ ਸਾਰੇ ਜਿਹੜੇ ਕੱਢ ਦਿਓ, ਉਹਨਾਂ ਨੂੰ ਕੱਢ ਦਿਓ, ਪਰ ਉਹ ਮੇਰੇ ਕੋਲ ਰਹਿਣ ਦਿਓ। ਉਹ ਤਾਂ ਚੱਲੀ ਜਾਂਦਾ, ਠੇਕੇ ਤੇ ਉਹਨਾਂ ਨੇ ਦੇ ਰੱਖੀ ਹੈ। ਉਹਨਾਂ ਦਾ ਮਸਲਾ ਇਟ ਸਿਰਫ not only political vendetta or to send a political message ਵੀ ਸਾਰਿਆਂ ਨੂੰ ਇੱਕ ਮੈਸੇਜ ਲਾ ਦਈਏ ਵੀ ਕੋਈ ਪਾਰਟੀ ਦੂਜੇ ਪਾਸੇ ਗਿਆ ਤਾਂ ਰੇਡ ਕਰਦੇ। ਨਹੀਂ ਸਾਹਿਬ, ਇਸ ਤੋਂ ਵੀ ਅੱਗੇ ਇੱਕ ਕਾਰਨ ਹੈ। ਉਹ ਕਾਰਨ ਆ ਹੈ ਵੀ ਜਦੋਂ ਦੀ ਆ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਪੰਜਾਬ ਦਾ ਕਿਸਾਨ ਉੱਠ ਖੜਿਆ, ਵਕਤ ਪਿਆ ਖੜਾ ਹੈ, ਚਰਚਾ ਚੱਲ ਰਹੀ ਹੈ। ਇੱਕ ਬੜੇ ਸੀਨੀਅਰ ਪੱਤਰਕਾਰ ਦੇ ਉਹਨਾਂ ਦੇ ਪੂਰਾ ਰਿਸਰਚ ਆਰਟੀਕਲ ਹੈ, ਜਿਸ 'ਚ ਉਹਨਾਂ ਨੇ ਕਿਹਾ ਵੀ ਆ ਸਾਰੀ ਸਕੀਮ ਜਿਹੜੀ ਹੈ ਸਮੇਟ ਕੇ ਤਿੰਨ ਸ਼ਹਿਰਾਂ 'ਚ ਆ ਵੜੀ, ਤੇ ਤਿੰਨ ਸ਼ਹਿਰਾਂ 'ਚ ਸਾਰਿਆਂ ਤੋਂ ਜਿਹੜਾ ਪਹਿਲਾ ਸ਼ਹਿਰ ਹੈ ਜਿੱਥੇ ਐਕਸਪੈਰੀਮੈਂਟ ਹੋਊਗਾ ਜਾਂ ਜਿੱਥੇ ਕਾਮਯਾਬ ਹੈ ਕਿ ਲੈਂਡ ਪੂਲਿੰਗ ਰਹੀ ਹੈ ਅਕਾਲੀਆਂ ਦੇ ਟਾਈਮ ਜਿਹੜੀ ਹੋਈ ਸੀ, ਉਹ ਹੈ ਮੁਹਾਲੀ। ਮੁਹਾਲੀ 'ਚ ਸਭ ਤੋਂ ਵੱਡਾ ਲੈਂਡ ਹੋਲਡਰ ਕੌਣ ਹੈ ਸਾਹਿਬ? ਮੈਨੂੰ ਨਹੀਂ ਲੱਗਦਾ ਵੀ ਇਹਨਾਂ ਵਾਲੇ ਆ ਜੇਐਲਪੀਐਲ ਵਾਲੇ ਹੈ। ਇਸ ਇਲਾਕੇ ਦੇ ਅੰਦਰ ਖਰੜ ਤੇ ਮੁਹਾਲੀ ਵਾਲੇ ਏਰੀਏ 'ਚ ਸਭ ਤੋਂ ਜ਼ਿਆਦਾ ਅਗਰ ਕਿਸੇ ਕੋਲ ਜ਼ਮੀਨਾਂ ਹੈਗੀਆਂ, ਲੈਂਡ ਪੂਲਿੰਗ ਜਿਹੜੀ ਗਿਲਕੋ ਵੈਲੀ ਹੈ ਉਹਨਾਂ ਦੀ, ਉਹ ਹੈਗਾ Ranjit Singh Gill ਹੈ। ਇੱਕ ਤੀਰ ਨਾਲ ਦੋ ਸ਼ਿਕਾਰ।
ਇੱਕ ਤਾਂ ਪੋਲੀਟੀਕਲੀ ਧੌਣ ਮਰੋੜ ਦਿਓ, ਦੂਜਾ we will have have him sign on the dotted lines. ਆ ਪੋਲੀਟੀਕਲ ਰਾਈਵਲਰੀ ਅਸੀਂ ਦੋ ਬਿਜ਼ਨਸ ਹਾਊਸਸ ਦੇ ਅੰਦਰ ਤਾਂ ਦੇਖੀ ਹੈ ਸਾਹਿਬ, ਪਰ ਆ ਜਿਹੜੀ ਸਰਕਾਰ ਹੈ, ਆ ਕੋਈ ਆਮ ਆਦਮੀ ਦੀ ਸਰਕਾਰ ਨਹੀਂ ਹੈ ਸਾਹਿਬ। ਇਹਨਾਂ ਨੂੰ ਜਾ ਕੇ ਇਹਨਾਂ ਨੂੰ ਵੀ ਰਜਿਸਟਰਾਰ ਆਫ ਕੰਪਨੀਆਂ ਕੋਲ ਆਪਣੀ ਕੰਪਨੀ ਰਜਿਸਟਰ ਕਰਾ ਲੈਣੀ ਚਾਹੀਦੀ ਹੈ। Aam Aadmi Property Developers Private Limited, chairman Kejriwal Sahib, board of directors Sisodia Sahib, Satyendar Jain ji, basically he should be the executive, ਕਿਉਂਕਿ ਆ ਸਾਰਾ ਹਵਾਲੇ ਵਾਲੇ ਕੰਮ 'ਚ ਉਹ ਗਏ ਸੀ ਅੰਦਰ। ਆ ਪੈਸਾ ਇੰਨਾ ਜਿਹੜਾ ਲੈਣ ਦੇਣ ਦਾ ਹੋਊਗਾ, ਸਤਿੰਦਰ ਜੈਨ ਜੀ, ਸਿਸੋਦੀਆ ਸਾਹਿਬ, ਵੈਭਵ ਸਾਹਿਬ, ਬਾਕੀ ਸਾਹਿਬ ਤੇ ਸਾਹਿਬਾਂ ਦੇ ਨਾਲ ਭਗਵੰਤ ਮਾਨ ਜੀ ਦਾ ਨਾਮ ਪਤਾ ਨਹੀਂ ਪੈਂਦਾ ਕਿ ਨਹੀਂ ਪੈਂਦਾ। ਉਹ ਜਿਹੜੇ ਕਹਿੰਦੇ ਆਨਰੇਰੀ ਡਾਇਰੈਕਟਰ ਹੁੰਦੇ ਆ, ਉਸ 'ਚ ਉਹ ਪਾ ਦੇਣ ਵੀ ਜਿਹੜੀ ਹੈ ਉਹ ਡਾਇਰੈਕਟਰ ਉਹ ਬਣ ਜਾਣਗੇ। ਇਸ ਕਰਕੇ ਆ ਇੱਕ ਬਿਜ਼ਨਸ ਬਾਂਹ ਮਰੋੜ ਹੈ ਸਾਹਿਬ, ਅਦਰ ਦੈਨ ਪੋਲੀਟੀਕਲ ਮਰੋੜ ਦੇ ਨਾਲ it's business interest. ਸਰਕਾਰ ਹੈ, ਗਵਰਨਮੈਂਟ ਜਿਹੜੀ ਹੈ, ਗਵਰਨਮੈਂਟ ਨੂੰ ਇੱਕ ਗੈਂਗ ਦੀ ਤਰ੍ਹਾਂ, ਇੱਕ ਬਿਜ਼ਨਸ ਹਾਊਸ ਦੀ ਤਰ੍ਹਾਂ ਚਲਾ ਰਹੇ ਹੈ ਵੀ ਇਹਦੀ ਬਾਂਹ ਮਰੋੜ ਕੇ ਅਸੀਂ ਆ ਜ਼ਮੀਨਾਂ ਜਿਹੜੀਆਂ ਕਾਬੂ ਕਰਨੀ ਹੈ। ਆਲਰੇਡੀ ਉਹਦੇ ਸਾਈਨ ਜਿਹੜੇ ਦੇਖਣ ਨੂੰ ਮਿਲ ਰਹੇ, ਉਹ ਮੈਂ ਉਸ ਗੱਲ ਤੇ ਵੀ ਮੈਂ ਆਊਂਗਾ ਤੁਹਾਡੇ ਕੋਲ, ਪਰ ਉਸ ਤੋਂ ਪਹਿਲਾਂ ਇੱਕ ਤੀਜਾ ਐਂਗਲ ਮੈਂ ਹੋਰ ਕਵਾਂ ਸਾਹਿਬ। ਦੇਖੋ, ਗੋਗੀ ਜੀ ਇਹਨਾਂ ਦੇ ਐਮਐਲਏ ਸੀਗੇ, ਉਹਨਾਂ ਦਾ ਅਕਾਲ ਚਲਾਣਾ ਹੋਇਆ। ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਚਰਨਾਂ 'ਚ ਸਥਾਨ ਦੇਵੇ। ਜਨਵਰੀ ਦੇ ਅੰਦਰ ਉਹਨਾਂ ਦਾ ਉਹਨਾਂ ਨੇ ਆਖਰੀ ਅੰਤਿਮ ਸਾਂਸ ਲਈ। ਅੱਜ ਜਦੋਂ ਅਕਤੂਬਰ 'ਚ ਰੌਲਾ ਪਿਆ ਸਾਹਿਬ, ਜਿਸ ਆਦਮੀ ਦੀ ਸੀਟ ਦੇ ਉੱਤੇ ਅਰੋੜਾ ਸਾਹਿਬ ਜਿੱਤ ਕੇ ਆਏ ਹੈ ਸਾਹਿਬ, ਮੈਂ ਆ ਬਿਆਨ ਉਹਨਾਂ ਦੇ ਪੜ੍ਹ ਰਿਹਾ ਸਾਹਿਬ, ਗੋਗੀ ਜੀ ਦੇ ਬਿਆਨ, ਇੱਕ ਮਿੰਟ ਜਰਾ ਸੁਣ ਲਿਓ ਤੁਸੀਂ। Sunil jhakhar ਨਹੀਂ ਕਹਿ ਰਿਹਾ, ਇਹਨਾਂ ਦੇ ਉਹ ਐਮਐਲਏ ਕਹਿ ਰਹੇ ਸਾਹਿਬ ਜਿਨ੍ਹਾਂ ਦੇ ਮੌਤ ਦਾ ਅਫਸੋਸ ਕਰਨ ਦੀ ਬਜਾਏ ਉਸ ਆਦਮੀ ਦੀ ਰੂਹ ਅੱਜ ਤੜਪਦੀ ਹੋਣੀ ਹੈ। ਕਹਿੰਦੇ ਆਮ ਆਦਮੀ ਪਾਰਟੀ ਕੇ ਹਲਕਾ ਵੈਸਟ ਕੇ ਵਿਧਾਇਕ व ਆ ਜਿਹੜੀ ਹੈ Punjab Small Scale Industrial Corporate P S I C I के पूर्व चेयरमैन गुरप्रीत गोगी ने कहा कि अगर कोई जमीन किसी खास मकसद के लिए सब्सिडाइज कीमत पर अलॉट की गई है तो वहां पर सिर्फ उसी फैक्ट्री को स्थापित किया जा सकता है। उनकी जानकारी में यह मसला आया है, वह इसकी जांच करके अब जांच करेंगे और रिपोर्ट भी हम भगवंत मान जी को देंगे। ਮੈਂ ਭਗਵੰਤ ਮਾਨ ਜੀ ਤੋਂ ਰਿਪੋਰਟ ਪੁੱਛਣਾ ਚਾਹੁੰਦਾ ਸਾਹਿਬ, ਆ ਜਿਹੜਾ ਪਿੰਡ ਹੈ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਮੁੰਡੀਆਂ ਮੁੰਡੀਆਂ ਕਲਾਂ ਪਿੰਡ ਦੇ ਅੰਦਰ, ਹਾਂਜੀ, ਮੁੰਡੀਆਂ ਕਲਾਂ ਉੱਥੋਂ ਕੰਮ ਚਾਲੂ ਹੈ ਸਾਰਾ। ਉਹ ਆ ਆ ਜਿਹੜਾ ਮੁੰਡੀਆਂ, ਸਾਰੇ ਮੰਤਰੀ ਹੈ ਸਾਹਿਬ ਇੱਥੇ, ਸਭ ਕਸਰ ਕਿਸੇ ਨੇ ਨਹੀਂ ਛੱਡੇ, ਸਾਰੇ ਕੋਈ ਮੰਤਰੀ ਹੈ, ਕੋਈ ਸੰਤਰੀ ਹੈ, ਸਾਰੇ ਇੱਕ ਪਾਸੋਂ ਲੱਗੇ ਖੜੇ ਹੈ। ਆ ਮੁੰਡੀਆਂ ਜੀ ਦੇ ਪਿੰਡ ਦੇ ਅੰਦਰ ਆ ਜੋ ਕੋਈ ਐਸਾ, ਉਹ ਜਿਹੜੀ ਜ਼ਮੀਨ ਅਕਵਾਇਰ ਹੋਈ ਸੀ ਫॉर ਇੰਡਸਟਰੀਅਲ ਐਸਟੇਟ ਵਾਸਤੇ ਅਕਵਾਇਰ ਹੋਈ ਸੀਗੀ। ਕਾਨੂੰਨ ਕਹਿੰਦਾ ਸਾਹਿਬ, Sunil jhakhar ਨਹੀਂ ਕਹਿੰਦਾ, ਕਾਨੂੰਨ ਕਹਿੰਦਾ ਹੈ ਵੀ ਜਿਸ ਪਰਪਸ ਨਾਲ ਜ਼ਮੀਨ ਅਕਵਾਇਰ ਕੀਤੀ ਗਈ ਹੈ ਕਿਸਾਨਾਂ ਦੀ, ਉਦੋਂ ਤਾਂ ਹੀ ਆ ਫੇਅਰ ਐਂਡ ਰਿਮਿਊਨਰੇਟਿਵ ਵਾਲਾ ਨਹੀਂ ਪਾਸ ਹੋਏ ਸੀ ਲਾਗੂ, ਆ ਤਾਂ ਬਹੁਤ ਪੁਰਾਣੀ ਗੱਲ ਹੈ। ਜਦੋਂ ਅਕਵਾਇਰ ਹੋਈ ਸੀ, ਉਸ ਮਕਸਦ ਤੋਂ ਹਟ ਕੇ ਉਸ ਜ਼ਮੀਨ ਦਾ ਇਸਤੇਮਾਲ ਹੁੰਦਾ ਹੈ ਤਾਂ ਅਲੋਟਮੈਂਟ ਕਿਸ ਨੂੰ ਵੀ ਕੀਤੀ ਹੈ, ਕੈਂਸਲ ਹੋ ਗਈ। ਤੇ ਉਸ ਤੋਂ ਵੀ ਵੱਡੀ ਗੱਲ ਹੈ, ਮੈਂ ਹੁਣ ਕਿਸਾਨ ਜਿਹੜੇ ਸਾਡੇ ਸਾਥੀ ਹੈ, ਮੈਂ ਯੂਨੀਅਨ ਦੀ ਗੱਲ ਨਹੀਂ ਕਰਦਾ ਸਾਹਿਬ, ਮੈਂ ਕਿਸਾਨਾਂ ਨੂੰ ਕਹਿਣਾ ਚਾਹੁੰਦਾ, ਮੁੰਡੀਆਂ ਪਿੰਡ ਦੇ ਜਿਹੜੇ ਕਿਸਾਨ ਹੈ, ਆਲੇ ਦੁਆਲੇ ਦੇ ਕਿਸਾਨ ਹੈ, ਸਾਥੀਓ ਕਮਰ ਕਸੇ ਕਰੋ। ਕੋਈ ਐਮਪੀ ਬਣ ਗਿਆ ਸੀਗਾ ਜਾਂ ਹੁਣ ਮੰਤਰੀ ਬਣੇ ਬੈਠੇ ਹੈ, ਤੁਹਾਡਾ ਹੱਕ ਬਣਦਾ ਸਾਹਿਬ, ਉਹ ਜਿਹੜੇ ਕਿਸਾਨ ਦੀ ਜ਼ਮੀਨ ਅਕਵਾਇਰ ਹੋ ਕੇ ਪਰਪਸ ਕਿਸੇ ਨਾਲ ਤੇ ਕਿਸੇ ਨੂੰ ਹੋਰ ਨੂੰ ਦਿੱਤੀ, ਹੀ can ask for ਆਪਣਾ ਮੁਆਵਜ਼ਾ ਹੋਰ ਮੰਗ ਸਕਦਾ, ਆਪਣੀ ਜ਼ਮੀਨ ਵਾਪਸ ਲੈ ਸਕਦਾ ਹੈ। ਇਹ ਬੋਲਦਾ ਕੋਈ ਵੀ ਨਹੀਂ ਉੱਥੇ, ਚੁਸਕਦਾ ਕੋਈ ਨਹੀਂ। ਉਹਨਾਂ ਨੂੰ ਲਾਮਬੰਦ ਕਰਕੇ ਉਹ ਮੁੰਡੀਆਂ ਦੀ ਜਿਹੜੀ ਇਕਤਾਲੀ ਏਕੜ ਜ਼ਮੀਨ ਹੈ ਸਾਹਿਬ, ਉਹ ਐਕਵਾਇਰ ਕਰਨ ਜਿਹੜੇ ਇਹਨਾਂ ਨੇ ਜਿਸ ਪਰਪਸ ਵਾਸਤੇ ਕੀਤੀ ਸੀ ਉਸ ਤੋਂ ਹਟ ਕੇ ਬਣਾਇਆ ਗਿਆ। ਇਸ ਕਲੀਅਰ ਕੰਧ ਤੇ ਲਿਖਿਆ ਹੈ is a violation of law. ਤੇ ਭਗਵੰਤ ਮਾਨ ਜੀ ਆਪਰੇਸ਼ਨ ਕਰਨ ਚੱਲ ਪਏ, ਕਹਿੰਦਾ ਮੈਂ ਕੈਮੋਥੈਰੇਪੀ ਕਰੂੰਗਾ ਗਿੱਲ ਸਾਹਿਬ ਦੀ। ਪਹਿਲਾਂ ਘਰੇ ਤਾਂ ਆਪਦਾ ਸਾਂਭ ਲਓ ਸਾਹਿਬ। ਮੈਂ ਬਾਕੀਆਂ ਦੇ ਬਿਆਨ ਵੀ ਸਾਰਿਆਂ ਦੇ ਪੜ੍ਹ ਦਿੰਦਾ ਜਿਹੜੇ ਹੋਏ ਆ ਨਾ, ਸਾਰਿਆਂ ਦੇ ਦੇਖ ਲਓ ਕੀ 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 ਕਹਿੰਦੇ ਆ। ਸਭ ਨੇ ਇੱਕ ਵਾਢੇ ਤੋਂ ਲੈ ਕੇ ਸਾਰੇ ਅਖਬਾਰ ਉਹਦੇ ਤੁਸੀਂ ਸਾਰਿਆਂ ਦੇ ਕੱਢ ਕੇ ਦੇਖ ਲਓ, ਸਾਰਿਆਂ ਨੇ ਬੜਾ ਧੱਕਾ ਹੋ ਰਿਹਾ ਹੈ ਜੀ, ਬੜਾ ਈਡੀ ਨੇ ਧੱਕਾ ਕੀਤਾ, ਆਹ ਧੱਕਾ ਪਿਆ ਸਭ। ਸੇਬੀ ਨੇ ਤਾਂ ਧੱਕਾ ਨਹੀਂ ਸੀ ਕੀਤਾ, ਦੋ ਹਜ਼ਾਰ ਸੋਲਾਂ ਚ ਹੋਇਆ ਸੀਗਾ ਆਹ ਜਿਹੜਾ ਕੰਮ ਇਹਨਾਂ ਨੇ ਕਰਕੇ ਕੀਤਾ। ਫੇਰ ਬਾਅਦ ਚ ਜਾ ਕੇ ਸਭ ਸਬੂਤ ਹੈ, ਦੇਖੋ, these are all dots ਜੋੜਨੀਆਂ ਪੈਣਗੀਆਂ ਸਭ। ਅਗਰ ਉਥੇ ਇਸ ਕਿਸਮ ਦੀ ਪਰਮਿਸ਼ਨ ਸੀਗੀ ਤਾਂ ਹੁਣ ਆ ਜਿਹੜਾ ਹੈ ਕਮਾਲ ਹੋਈ ਖੜੀ ਹੈ ਸਾਹਿਬ। ਇੱਕ ਤਾਂ ਚੋਰੀ, ਉੱਤੋਂ ਸੀਨਾ ਚੋਰੀ। ਆ ਸਤਾਈ ਜੂਨ ਦਾ ਹੈ ਸਾਹਿਬ, ਛੱਬੀ ਜੂਨ ਨੂੰ ਕੈਬਨਿਟ ਮੀਟਿੰਗ ਹੁੰਦੀ ਹੈ। ਇਸ ਛੱਬੀ ਜੂਨ ਦੋ ਹਜ਼ਾਰ ਪੱਚੀ ਨੂੰ ਇਹਦੇ ਵਿੱਚ ਇਹਨਾਂ ਨੇ cabinet approve industrial plots conversion policy, industrial plots conversion policy. ਆ ਮੇਰੇ ਕੋਲ ਪਾਲਿਸੀ ਦਾ ਜਿਹੜਾ ਨੋਟੀਫਿਕੇਸ਼ਨ ਹੈ, ਨੋਟੀਫਿਕੇਸ਼ਨ ਹੈ ਸਾਹਿਬ, ਆ ਨੋਟੀਫਿਕੇਸ਼ਨ ਹੈ ਸਰ।